ਭਾਜਪਾ ਪ੍ਰਦੇਸ਼ ਪ੍ਰਧਾਨ ਅਸ਼ਵਨੀ ਸ਼ਰਮਾ ਦਾ KISAN ANDOLAN ਤੇ ਇੱਕ ਵੱਡਾ ਬਿਆਨ ਆਇਆ ਹੈ। ਅਸ਼ਵਨੀ ਸ਼ਰਮਾ ਨੇ ਕਿਹਾ ਕਿ ਅੱਜ ਵੀ ਕੇਂਦਰ ਦਾ ਕਹਿਣਾ ਹੈ ਕਿ ਕਿਸਾਨਾਂ ਦੇ ਹਿੱਤ ਵਿੱਚ ਕੋਈ ਗੱਲ ਹੈ ਤਾਂ ਕੇਂਦਰ ਹੀ ਉਸ ਨੂੰ ਮੰਨਣ ਨੂੰ ਤਿਆਰ ਹੈ। ਇਸ ਤੋਂ ਖੁੱਲ੍ਹਾ ਸੱਦਾ ਕਿਸਾਨਾਂ ਲਈ ਨਹੀਂ ਹੋ ਸਕਦਾ। ਅਸ਼ਵਨੀ ਸ਼ਰਮਾ ਨੇ ਕਿਹਾ ਕਿ ਗੱਲਬਾਤ ਲਈ ਕਿਸਾਨਾਂ ਦਾ ਖੁੱਲ੍ਹਾ ਸਵਾਗਤ ਹੈ, ਪਰ ਕਿਸਾਨਾਂ ਦੀ ਜ਼ਿੱਦ ਦੇ ਹਿਸਾਬ ਨਾਲ ਨਹੀਂ, ਬਲਕਿ ਕਿਸਾਨਾਂ ਦੇ ਹਿੱਤ ਤੇ ਗੱਲਬਾਤ ਸ਼ੁਰੂ ਹੋਣੀ ਚਾਹੀਦੀ ਹੈ।
ਐਸਾ ਹੈ ਕਿ ਸਾਡੀ ਸਰਕਾਰ ਹੈ, ਸਾਡੇ ਆਦਰਸ਼ ਨੇ, ਲੇਕਿਨ ਜਿਹੜੀਆਂ ਚੀਜ਼ਾਂ ਪ੍ਰੋਸੀਜਰ ਨਾਲ ਹੋਣੀਆਂ, ਉਹ ਪ੍ਰੋਸੀਜਰ ਨਾਲ ਹੀ ਹੋਣੀ ਚਾਹੀਦੀਆਂ। ਇਸ ਕਰਕੇ ਅਸੀਂ ਆਪਣਾ ਸੁਝਾਅ ਭੇਜਿਆ ਹੋਇਆ ਔਰ ਮੈਨੂੰ ਲੱਗਦਾ ਕਿ ਇਹਦੇ ਤੇ ਜਲਦੀ ਨਿਰਣੇ ਹੋਏਗਾ। ਔਰ ਸ਼ਾਮਾ ਪ੍ਰਸਾਦ ਮੁਖਰਜੀ ਦੇ ਅੱਜ ਬਲੀਦਾਨ ਦਿਵਸ ਦੇ ਉੱਤੇ ਕਾਰਜਕਰਤਾ ਜਿਹੜੇ ਇੱਥੇ ਇਕੱਠੇ ਹੋਏ ਨੇ, ਸ਼ਾਮਾ ਪ੍ਰਸਾਦ ਜੀ ਦੇ ਆਦਰਸ਼ਾਂ ਨੂੰ ਯਾਦ ਕੀਤਾ। ਔਰ ਸ਼ਾਮਾ ਪ੍ਰਸਾਦ ਮੁਖਰਜੀ ਐਸੀ ਸ਼ਖਸੀਅਤ ਹੈ ਜਿਹਦਾ ਦੇਸ਼ ਦੀ ਆਜ਼ਾਦੀ ਲਈ ਭਗਤ ਸਿੰਘ, ਰਾਜਗੁਰੂ, ਸੁਖਦੇਵ ਨੂੰ ਅਸੀਂ ਯਾਦ ਕਰਦੇ ਹਾਂ। ਸ਼ਾਮਾ ਪ੍ਰਸਾਦ ਮੁਖਰਜੀ ਨੂੰ ਇਸ ਦੇਸ਼ ਨੂੰ ਜੋੜਨ ਵਾਲੇ ਦੇ ਰੂਪ 'ਚ, ਦੇਸ਼ ਦੀ ਏਕਤਾ ਅਖੰਡਤਾ ਦੇ ਲਈ, ਦੇਸ਼ ਦੀ ਆਜ਼ਾਦੀ ਤੋਂ ਦੇ ਲਈ ਬਲੀਦਾਨ ਹੋਣ ਵਾਲੇ ਬਲੀਦਾਨੀ ਬਹੁਤ ਨੇ, ਲੇਕਿਨ ਆਜ਼ਾਦੀ ਤੋਂ ਬਾਅਦ ਦੇਸ਼ ਦੀ ਏਕਤਾ ਔਰ ਅਖੰਡਤਾ ਦਾ ਦੇ ਉੱਤੇ ਲਈ ਕਿਸੇ ਨੇ ਬਲੀਦਾਨ ਦਿੱਤਾ ਤੇ ਉਹ ਸ਼ਾਮਾ ਪ੍ਰਸਾਦ ਮੁਖਰਜੀ ਦਾ ਬਲੀਦਾਨ ਹੈ। ਜੰਮੂ ਕਸ਼ਮੀਰ ਹਿੰਦੁਸਤਾਨ ਦਾ ਅਟੂਟ ਅੰਗ ਹੈ। ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਹਿੰਦੁਸਤਾਨ ਇੱਕ ਹੈ ਔਰ ਇੱਥੇ ਇੱਕ ਕਾਨੂੰਨ ਚੱਲਦਾ, ਇੱਕ ਸੰਵਿਧਾਨ ਚੱਲੇ, ਇੱਕ ਕਾਨੂੰਨ ਚੱਲੇ, ਇੱਕ ਵਿਧਾਨ ਚੱਲੇ। ਇਹ ਜਿਹੜਾ ਉਹਨਾਂ ਦਾ ਸੁਪਨਾ ਸੀ, ਮੋਦੀ ਸਰਕਾਰ ਨੇ ਤਿੰਨ ਸੌ ਸੱਤਰ ਧਾਰਾ ਤੋੜ ਕੇ ਪੂਰਾ ਕੀਤਾ। ਸ਼ਾਮਾ ਪ੍ਰਸਾਦ ਮੁਖਰਜੀ ਦਾ ਉਹ ਬਲੀਦਾਨ ਜਿਹੜਾ ਉਹ ਸਾਰਥਕ ਹੋਇਆ, ਇਹਦੇ ਲਈ ਮੋਦੀ ਸਰਕਾਰ ਨੂੰ ਵੀ ਧੰਨਵਾਦ ਜਾਂਦਾ ਹੈ।
ਅ, ਪ੍ਰਧਾਨ ਜੀ, ਅ, ਕਾਂਗਰਸ ਦੀ ਆਪਸੀ ਜੋ ਕਲੇਸ਼ ਚੱਲ ਰਿਹਾ ਹੈਗਾ, ਉਸ ਬਾਰੇ ਤੁਹਾਡਾ ਕੀ ਕਹਿਣਾ ਹੈਗਾ? ਦੇਖੋ, ਕਿਉਂਕਿ ਪਾਰਟੀ ਦੇ ਪ੍ਰਧਾਨ ਹੋ ਤੁਸੀਂ, ਠੀਕ ਹੈ, ਗੱਲ ਰੱਖਣੀ ਬਣਦੀ ਹੈਗੀ ਆ।
ਅੱਜ ਸ਼ਾਮਾ ਪ੍ਰਸਾਦ ਮੁਖਰਜੀ ਸ਼ਾਮਾ
ਸਰਕਾਰ ਹੈ ਕਾਂਗਰਸ ਦੀ ਅ, ਕੇਂਦਰ ਅ, ਇੱਥੇ।
ਐਸਾ ਹੈ ਕਿ ਇਸ ਗੱਲ ਤੋਂ ਹੀ ਸਮਝ ਲੱਗਦੀ ਹੈ ਕਿ ਕਾਂਗਰਸ ਨੇ ਪਿਛਲੇ ਸਾਢੇ ਚਾਰ ਸਾਲਾਂ ਦੇ ਅੰਦਰ ਪੰਜਾਬ 'ਚ ਕਿਸ ਤਰੀਕੇ ਦਾ ਰਾਜ ਦਿੱਤਾ। ਛੇ ਮਹੀਨੇ ਬਾਅਦ ਚੁਣਾਵ ਹੋਣ ਵਾਲਾ, ਲੇਕਿਨ ਜਿਹੜੇ ਚੁਣਾਵੀ ਵਾਅਦੇ ਉਸ ਸਰਕਾਰ ਨੇ ਪੂਰੇ ਕੀਤੇ, ਕੋਈ ਵੀ ਵਾਅਦਾ ਐਸਾ ਨਹੀਂ ਹੈ ਜਿਹਨੂੰ ਪੂਰਾ ਕਰ ਪਾਈ ਹੋਏ। ਕੋਈ ਵਾਅਦਾ ਪੂਰਾ ਨਹੀਂ ਕੀਤਾ, ਚਾਹੇ ਉਹ ਡਰੱਗ ਮਾਫੀਆ ਸੀ, ਚਾਹੇ ਮਾਈਨਿੰਗ ਮਾਫੀਆ ਸੀ, ਚਾਹੇ ਨਸ਼ਾ ਮੁਕਤ ਪੰਜਾਬ ਦੀ ਗੱਲ ਸੀ, ਚਾਹੇ ਘਰ ਘਰ ਨੌਕਰੀ ਦੇਣ ਦੀ ਗੱਲ ਸੀ। ਘਰ ਘਰ ਨੌਕਰੀ ਦੇ ਮਾਮਲੇ 'ਚ ਤੇ ਸਾਨੂੰ ਬਾਅਦ 'ਚ ਪਤਾ ਲੱਗਾ ਕਿ ਇਹਨਾਂ ਦਾ ਲਕਸ਼, ਇਹਨਾਂ ਨੂੰ ਲੱਗਦਾ ਐਮ ਐਲ ਏ ਦੇ ਮੁੰਡਿਆਂ ਨੂੰ ਤੇ ਮੰਤਰੀਆਂ ਦੇ ਮੁੰਡਿਆਂ ਨੂੰ ਅਗਰ ਨੌਕਰੀ ਦੇ ਕੇ ਘਰ ਘਰ ਨੌਕਰੀ ਦਾ ਲਕਸ਼ ਪੂਰਾ ਪ੍ਰਾਪਤ ਕੀਤਾ ਇਸ ਸਰਕਾਰ ਨੇ। ਇਸ ਕਰਕੇ ਜਿੱਥੇ ਤੱਕ ਇਹਨਾਂ ਦੀ ਪਾਵਰ ਸ਼ੇਅਰਿੰਗ ਦੀ ਗੱਲ ਹੈ, ਇਹ ਜਿਹੜੀ ਨੂਰਾ ਕੁਸ਼ਤੀ ਹੈ, ਕਰੋਨਾ ਦੇ ਅੰਦਰ ਲੋਕਾਂ ਨੂੰ ਇਹਨਾਂ ਦੀ ਜ਼ਰੂਰਤ ਸੀ, ਸਰਕਾਰ ਨਾ ਦਿਖੀ ਨਾ ਲੱਭੀ।
ਜੀ ਜੀ
ਔਰ ਹੈਲਥ ਸਿਸਟਮ ਦੀ ਜੋ ਹਾਲਤ ਹੋਈ ਹੈ, ਜਿਸ ਪ੍ਰਕਾਰ ਕਰੋਨਾ ਵੈਕਸੀਨ ਲੋਕਾਂ ਨੂੰ ਫ੍ਰੀ ਲਗਾਉਣ ਦੀ ਕੇਂਦਰ ਤਾਂ ਗੱਲ ਕਰਦਾ ਹੈ ਔਰ ਉਹ ਸ਼ੁਰੂ ਵੀ ਹੋ ਗਿਆ ਅਭਿਆਨ, ਲੇਕਿਨ ਇਹ ਸਟੇਟਾਂ ਨੇ ਵਪਾਰ ਕਰਨ ਦੀ ਕੋਸ਼ਿਸ਼ ਕੀਤੀ। ਇਸ ਕਰਕੇ ਇਹ ਸਰਕਾਰ ਐਸੀ ਨੂਰਾ ਕੁਸ਼ਤੀ ਕਰ ਰਹੀ ਹੈ ਕਿ ਪਾਵਰ ਦੀ ਭੁੱਖ ਸਾਫ਼ ਨਜ਼ਰ ਆ ਰਹੀ ਹੈ ਨੇਤਾ ਦੇ ਅੰਦਰ। ਜਨਤਾ ਦੀ ਸੇਵਾ ਇਹਨਾਂ ਦਾ ਲਕਸ਼ ਨਹੀਂ ਹੈ।
Nabha ਤੋਂ Tarun Mehta ਦੀ ਰਿਪੋਰਟ, S M Z news.